ਉਦੇ ਦਰਸ਼ਨਾਂ ਤੋਂ ਵੱਡਾ ਕੁਝ ਨਹੀਂ ਵੇਖੋ ਕਿੰਡੀ ਵੱਡੀ ਗੱਲ ਕਹੀ ਏ ਫੇਰ ਕਿ ਅੱਗੇ ਰੱਖੀ ਏ ਜਿਤ ਦੱਸੇ ਦਰਬਾਰ ਮੋਹੋਂ ਕੇ ਬੋਲਣ ਬੋਲੀਏ ਜਿਤ ਸੁਣ ਧਰੇ ਪਿਆਰ ਅੰਮ੍ਰਿਤ ਵੇਲਾ ਵੜਾਈ ਐ ਏਡੀ ਵੱਡੀ ਗੱਲ ਐ ਉਹਦਾ ਦਰਬਾਰ ਵੀ ਤੈਨੂੰ ਨਜ਼ਰ ਆ ਜਾਏ ਫਿਰ ਹਰ ਪ੍ਰਚਾਰਕ ਕਹਿੰਦਾ ਗੁਰੂ ਨੂੰ ਪਿਆਰ ਕਰੋ ਗੁਰੂ ਨੂੰ ਪਿਆਰ ਕਰੋ ਇੱਥੇ ਉਲਟੀ ਗੱਲ ਕਹੀ ਕਹਿੰਦੇ ਅਮਰਤ ਵੇਲਾ ਸੰਭਾਲ ਲੈ ਤੂੰ ਗੁਰੂ ਨੂੰ ਕੀ ਪਿਆਰ ਕਰਨਾ ਹੈ ਗੁਰੂ ਤੈਨੂੰ ਪਿਆਰ ਕਰੇ ਮੋਹੋਂ ਕੇ ਭੋਲਣ ਬੋਲੀਏ ਜਿਤ ਸੁਣ ਭਰੇ ਪਿਆਰ ਪੰਜਵੀਂ ਪੰਕਤੀ ਜਵਾਬ ਦਿੱਤਾ ਹੈ ਇਹ ਚੀਜ਼ਾਂ ਕਿਵੇਂ ਹੋਣ ਗਈਆਂ ਅਮਰਤ ਵੇਲਾ ਸਚਨਾਵ ਫੜਾਈ ਇਹ ਧਿਆਨ ਰੱਖਣਾ ਹੈ ਅਮਰਤ ਦੇ ਲੇਖ ਨਾਲ ਨਾ ਹੋ ਦੁਨੀਆਵੀ ਗੱਲਾਂ ਨਾਲ ਹੋ ਸੱਚੇ ਨਾਮ ਨਾਲ ਵਡਿਆਈ ਨਾਲ ਉਹਦੀ ਮਤ ਵਿਚਾਰ ਨਾਲ ਜੁੜ ਜਾ ਇਹ ਧਿਆਨ ਰੱਖੀ ਆ ਵੀ ਸੱਤ ਜੁਗਤੀਆਂ ਨੇ ਹੋਰ ਕੋਈ ਚੀਜ਼ ਨਹੀਂ ਲੱਗੀ ਵਈ ਇੱਕਦਮ ਤੁਹਾਨੂੰ ਕੁਝ ਜਾਈ ਗੀ ਇਹ ਸੱਤ ਵਧੀਆ ਜੁਗਤੀਆਂ ਥੋੜਾ ਥੋੜਾ ਸੈਡ ਸਹਯੋਗ ਇਹਦਾ ਲਓ ਤੇ ਕਿਰਪਾ ਹੁਸਨ ਪਹਿਲੀ ਯੁਗਤੀ ਜੇ ਤੁਹਾਡਾ ਚਿਤ ਕਰਦਾ ਹੈ ਅੰਮ੍ਰਿਤ ਵੇਲਾ ਮੈਨੂੰ ਮਿਲੇ ਮੇਰਾ ਪਿਓ ਜੰਗ ਦੇ ਮੈਦਾਨ 'ਚ ਸਮਾਲੇ ਤੇ ਮੈਂ ਆਮ ਲਾਈਫ ਜਿਹਾ ਜੀ ਰਿਹਾ ਸਾਰਾ ਕੁਝ ਘਰ ਹੈਗਾ ਤਾਂ ਵੀ ਲੇਟ ਉੱਠਣਾ ਇਹ ਤੁਹਾਡੇ ਜੋ ਜਿੰਨੂ ਦਰਦ ਹੈ ਇਹਨਾਂ ਅੰਮ੍ਰਿਤ ਵੇਲੇ ਜਾਗਣਾ ਹੈ ਪਹਿਲੀ ਯੁਗਤੀ ਇਹ ਮਹਾਂਪੁਰਜ ਦੱਸਦੇ ਸੀ ਪਹਿਲੀ ਯੁਗਤੀ ਰਾਤੀ ਜਿਹੜਾ ਪ੍ਰਸ਼ਾਦਾ ਛਕਦੇ ਹੋ ਜਿੰਨੀ ਭੁੱਖ ਹੋਵੇ ਅੱਧਾ ਪ੍ਰਸ਼ਾਦਾ ਕੱਢ ਸਕੋ ਆਖੋ ਸਤਿਨਾਮ ਹਾਰਿ ਵਾਹਿਗੁਰੂ ਇਹ ਵੇਦੀ ਜਿੰਨੀ ਭੁੱਖੇ ਅੱਧਾ ਪ੍ਰਸ਼ਾਦਾ ਕੱਢ ਸਕੋ ਬਹੁਤ ਸਹਾਈ ਹੋਏਗਾ ਤੁਹਾਨੂੰ ਹੁਣ ਇੱਥੇ ਕਈ ਦਲੀਲਾਂ ਸੀ ਮੈਂ ਤੁਹਾਨੂੰ ਆਪਜੀ ਬਹੁਤੀ ਲੇਟ ਨਾ ਹੋਊਗਾ ਕਦੇ ਤੁਸੀਂ ਘਰ ਵੈਸੇ ਰੁੱਸ ਕੇ ਕਿਸੇ ਹੋਰ ਕਾਰਨ ਕਰਕੇ ਮੈਂ ਰਾਤ ਦੀ ਰੋਟੀ ਨਹੀਂ ਖਾਣੀ ਤੇ ਜਿੱਦ ਨਹੀਂ ਖਾਓਗੇ ਤੁਹਾਨੂੰ ਕਿੰਨੀ ਵਾਰੀ ਰਾਤੀ ਜਾਗ ਆਉਂਦੀ ਇਹਦਾ ਤਲਕ ਇਹ ਹੱਕੋ ਸਤਨਾ ਜਿਹੜਾ ਬਹੁਤ ਰੱਜ ਕੇ ਸੋਏਗਾ ਉੱਠਣਾ ਔਖਾ ਜਿੰਨੀ ਭੁੱਖੇ ਉਦਾਂ ਪ੍ਰਸ਼ਾਦਾ ਉਹਨਾਂੋਂ ਘੱਟ ਬੜੇ ਆਰਾਮ ਨਾਲ 4:30 ਉੱਠ ਸਕਦਾ 5 ਵਜੇ 4:30 ਪਹਿਲੀ ਯੁਗਤੀ ਦੂਸਰੀ ਯੁਗਤੀ ਜਿਹੜਾ ਵੀ ਤੁਹਾਡੇ ਚ ਚਾਹੁੰਦਾ ਵੀ ਮੈਂ ਅਮਰਤ ਵੇਲਾ ਸੰਭਾਲਾਂ ਤੇ ਦੂਜੀ ਯੁਗਤੀ ਏ ਸਮੇਂ ਸਿਰ ਆਰਾਮ ਚ ਹੋ ਜਾਇਆ ਕਰੋ ਹੱਕੂ ਸਤਨਾ ਇਹ 10 ਦਿਨ ਲਾਗੇ ਜਾਗੇ ਆਰਾਮ ਚ ਹੋ ਜਾਓ ਬੜਾ ਸੁੱਖਾ ਹੋਏਗਾ ਉੱਠਣਾ ਤੁਹਾਡੇ ਸੰਭਾਲਣਾ ਬਹੁਤ ਸੁੱਖਾ ਹੋਏਗਾ ਇਹ ਦੂਜੀ ਯੁਗਤੀ ਹੈ ਹੁਣ ਜੇ ਇੱਕ ਇੱਕ ਦੋ ਦੋ ਵਜੇ ਸੋਵੋਗੇ ਤੇ ਫਿਰ ਤੁਹਾਡੀ ਕੌਮ ਦੇ ਬੜੇ ਪਿਆਰੇ ਪ੍ਰਚਾਰਕ ਭਾਈ ਪਿੰਦਰਪਾਲ ਸਿੰਘ ਜੀ ਨੂੰ ਮੈਂ ਸੁਣ ਰਿਹਾ ਸੀ ਉਹਨਾਂ ਨੇ ਦੱਸਿਆ ਕਹਿੰਦੇ ਮੈਨੂੰ ਕਿਸੇ ਨੇ ਕਿਹਾ ਵੀ ਭਾਈ ਸਾਹਿਬ ਅੰਮ੍ਰਿਤ ਵੇਲਾ ਨਹੀਂ ਸੰਭਾਲਿਆ ਜਾਂਦਾ ਕਿਸੇ ਨੇ ਕਿਹਾ ਉਹਨਾਂ ਨੂੰ ਭਾਈ ਪਿੰਦਰਪਾਲ ਜੀ ਸਾਡੇ ਕੋ ਅੰਮ੍ਰਿਤ ਵੇਲਾ ਨਹੀਂ ਸੰਭਾਲਿਆ ਜਾਂਦਾ ਉਹਨਾਂ ਨੇ ਅਗੋਂ ਜਵਾਬ ਦਿੱਤਾ ਕਹਿੰਦੇ ਪਹਿਨਲੇ ਸੌਣ ਦਾ ਵੇਲਾ ਸੰਭਾਲ ਲਓ ਅੰਮ੍ਰਿਤ ਵੇਲਾ ਆਪੇ ਸੰਭਾਲਿਆ ਜਾਏਗਾ ਆਹ ਕੋ ਸਤਨਾ ਸੌਣ ਦਾ ਵਿਹਲਾ ਸਮਾਂ ਲਓ ਅੰਮ੍ਰਿਤ ਵੇਲਾ ਆਪੇ ਸਮਾਂ ਲਿਆ ਜੀ ਇਹ ਕੋਸ਼ਿਸ਼ ਕਰੋ 10 ਪੌਣੇ ਦਾ 10.5 ਆਰਾਮ ਹੋ ਜਾਇਆ ਜਾਵੇ ਇਹਨੂੰ ਫੀਲ ਨਾ ਕਰਨਾ ਤੁਸੀਂ ਮੰਨ ਵੀ ਲੋਗੇ ਪਰ ਜਦੋਂ ਕੋਈ ਵਿਆਹ ਸ਼ਾਦੀ ਆ ਗਿਆ ਨਾ ਫਿਰ ਤੁਹਾਡੇ ਦੋ ਵਜ ਜਾਣਗੇ ਵਿਆਹ ਸ਼ਾਦੀਆਂ ਚ ਜਾਓ ਵੀ ਜ਼ਰੂਰ ਦ੍ਰਿਸ਼ਟੀ ਨਿਭਾਣੀ ਹੈ 8.5 9 ਜਾਇਆ ਕਰੋ ਸਗਨ ਦਾ ਲਫਾਫਾ ਦਿਆ ਕਰੋ ਥੋੜਾ ਜਿਹਾ ਲਿਆ ਕਰੋ 10 ਦਾ 9.5 ਵਾਪਸ ਆ ਜਾਓ ਮੇਰਾ ਵਿਆਹ ਵੀ ਭੁਗਤ ਗਿਆ ਦੁਨੀਆਦਾਰੀ ਵੀ ਭੁਗਤ ਗਈ ਪਰ ਮੈਂ ਆਪਣੇ ਕਲਗੀਆਂ ਵਾਲੇ ਦਾ ਹੀਰਿਆਂ ਵਰਗਾ ਅੰਮ੍ਰਿਤ ਵੇਲਾ ਨਹੀਂ ਛੱਡਣਾ ਉਸ ਵਾਂਗ ਇਹ ਬਾਬਾ ਅਨੰਤ ਸਿੰਘ ਜੀ ਦਾ ਬਚਨ ਹੈ ਕਹਿੰਦੇ ਜਦੋਂ ਰਾਤੀ 2:00 2:00 ਵਜੇ ਸੌਵਾਂਗੇ 1:30 1:30 ਵਜੇ ਪਾਰਟੀਆਂ ਤੋਂ ਆਵਾਂਗੇ ਵਿਆਹਾਂ ਤੋਂ ਆਵਾਂਗੇ ਉਸ ਦਿਨ ਅਮਰਤ ਵੇਲਾ ਸਾਡਾ ਟੁੱਟ ਜੇਗਾ ਤੇ ਬਾਬਾ ਨਨਸਿੰਘ ਜੀ ਦਾ ਬਚਨ ਹੈ ਇੱਕ ਦਿਨ ਦਾ ਅਮਰਤ ਵੇਲਾ ਟੁੱਟਿਆ ਹੋਇਆ ਕਈ ਵਾਰੀ 7 ਦਿਨ ਕਾਬੂ ਨਹੀਂ ਆਉਂਦਾ ਜਿੱਲ ਜਾਂਦਾ ਇੱਕ ਹੀ ਆਪੋ ਸੱਤ ਨਾਲ ਸਾਹਿਬ ਜੀ ਵਾਹ 7-7 ਦਿਨ ਫਿਰ ਉਹ ਟਿਕਾਣੇ ਨਹੀਂ ਆਉਂਦਾ ਗੁਰੂ ਕਿਰਪਾ ਕਰੇ ਸੌਣ ਦਾ ਵੇਲਾ ਵੀ ਸੰਭਾਲ ਲਿਆ ਮੈਨੂੰ ਇੱਕ ਦਿਨ ਸ਼ਰਮ ਆਈ ਸੀ ਮੈਨੂੰ ਅਜਾ ਪਕੀਰਤਨ ਹੈ ਚਲੋ ਇਹ ਤੁਹਾਡੀ ਕਿਰਪਾ ਹੈ ਵੀ ਇਹ ਕੀਰਤਨ ਦੇ ਨਾਲ-ਨਾਲ ਕਈ ਵੀ ਸਮੇਂ ਦੇ ਆਪਾਂ ਕੀਰਤਨ ਕਰਦੇ ਆ ਪਰ ਹੁਣ ਜਿਹੜੀ ਪਊਵਿੰਡ ਸੇਵਾ ਚੱਲ ਰਹੀ ਹੈ ਬਾਬਾ ਦੀਪ ਸਿੰਘ ਦਾ ਆਗਮਨ ਸਥਾਨ ਦਿਲ ਕਰਦਾ ਕਿਸੇ ਵੇਲੇ ਤੁਹਾਨੂੰ ਸਾਰੇ ਆਪਾਂ ਉੱਥੇ ਜਾਈਏ ਪੂਲਾ ਸਾਹਿਬ ਸੇਵਾ ਚੱਲ ਰਹੀ ਭਾਈ ਤਾਰੂ ਸਿੰਘ ਦਾ ਸਥਾਨ ਸਕੂਲ ਹੋਏ ਹੋਰ ਜਿਹੜੇ-ਜਿਹੜੇ ਜਗ੍ਹਾ ਤੇ ਸਾਰੇ ਕਾਰਜ ਚੱਲ ਰਹੇ ਮੈਨੂੰ ਕਈ ਵਾਰੀ ਫਿਰ ਅਕਾਊਂਟ ਮਿਲਣੇ ਪੈਂਦੇ ਆ ਸੀਮਿੰਟ ਕਿੰਨਾ ਆਇਆ ਐ ਇਨੀ ਤਰੀਕ ਨੂੰ ਕਿੰਨਾ ਆਇਆ ਸੀਮਿੰਟ ਇਨੀ ਨੂੰ ਕਿੰਨਾ ਕਈ ਵਾਰੀ ਸਰੀਏ ਦੇ ਅਕਾਊਂਟ ਮਿਲਣੇ ਪੈਂਦੇ ਰੇਤ ਦੇ ਕਾਊਂਟ ਬਜਰੀ ਦੇ ਤੇ ਮੈਂ ਇੱਕ ਵਾਰੀ ਸਰੀਏ ਦਾ ਅਕਾਊਂਟ ਮਿਲ ਰਿਹਾ ਸਾਂ ਇਹ ਨਾਲ ਅਜੇ 20 ਮਿੰਟ ਦਾ ਕੰਮ ਰਹਿੰਦਾ ਸੀ ਆਪਾਂ ਆਪਸ ਚ ਮੇਲ ਲਈ ਸਾਂ ਇਨੀ ਤਰੀਕ ਨੂੰ ਇਨਾ ਆਇਆ ਦਾ ਰੇਟ ਆ ਕਿਉਂਕਿ ਵੀ ਗੁਰਨਾਨ ਦੀ ਡਿਊਟੀ ਸਮਝ ਕੇ ਮੈਂ ਕਰਦਾ ਨਾ ਕਰੀਏ ਤਾਂ ਸੱਲੀ ਨਹੀਂ ਹੁੰਦੀ ਚਲੋ ਸੰਗਤ ਦਾ ਇੱਕ ਇੱਕ ਪੈਸਾ ਸਹੀ ਜਾਵੇ ਕੋਸ਼ਿਸ਼ ਹੁੰਦੀ ਤੇ ਮੈਂ ਕਾਊਂਟ ਮਿਲ ਰਿਆ ਸਾਂ 9 ਵਜ ਕੇ 10 ਮਿੰਟ ਹੋ ਗਏ ਭਲਾਈ ਕੇ ਅੰਦਰ ਤੇ ਜਿਹੜਾ ਮੇਰੇ ਸਾਹਮਣੇ ਕਾਊਂਟ ਮਿਲ ਰਿਆ ਨਾ ਉਹਨੇ ਇੰਜ ਪੈਨ ਛੁੱਟਦਾ ਕਹਿੰਦਾ ਜੀ ਮੈਨੂੰ ਆਗਿਆ ਦਿਓ ਬਾਕੀ ਆਪਾਂ ਕੱਲ ਮਿਲਾਂ ਮੈਂ ਕਹਾਂ ਜੀ ਨਹੀਂ 25 ਮਿੰਟ ਦਾ ਕੰਮ ਹੈ ਮੈਂ ਪੁਗਤਾ ਕੇ ਜਾਉਂ ਕੰਮ ਮੁਕਾ ਕੇ ਜਾਉ ਕਾਊਂਟ ਮਿਲ ਰੇ ਹਜੇ ਅਸੀਂ ਕੀਰਤਨ ਕਰਦੇ ਹਾਂ ਉਹ ਇੱਕ ਆਮ ਬੰਦਾ ਮੈਨੂੰ ਕਹਿੰਦਾ ਜੀ ਮੈਂ ਆਪਣੀ ਜ਼ਿੰਦਗੀ 'ਚ ਇੱਕ ਪ੍ਰਣ ਕੀਤਾ ਹੋਇਆ ਹੈ ਕਿ ਉਹ ਕੀ ਕਹਿੰਦੇ 9:30 ਵਜੇ ਮੈਂ ਜਿੱਥੇ ਹੋਵਾਂ ਉੱਥੇ ਹੀ ਕੰਮ ਛੱਡ ਦੇਣਾ ਮੈਂ ਕਿਉਂਕਿ ਰੋਟੀ ਖਾ ਕੇ 10 ਵਜੇ ਤੱਕ ਮੈਂ ਆਰਾਮ 'ਚ ਹੋ ਜਾਣਾ ਹੁੰਦਾ ਹੈ ਕਿ ਮੇਰਾ 3-4 ਵਜੇ ਦਾ ਹੀਰਿਆਂ ਵਰਗਾ ਅੰਮ੍ਰਿਤ ਵੇਲਾ ਨਾ ਟੁੱਟ ਜਾਵੇ ਮੈਂ ਆਖਿਆ ਕਮਾਲ ਕਰਤੀ ਬਈ ਆਖੋ ਸਤਨਾਮ 나가 ਹੀ ਕੀਰਤਨ ਕਰਦੇ ਆ ਸਾਨੂੰ ਨਹੀਂ ਹੈਗਾ ਵੀ ਉਹ ਧਿਆਨ ਰੱਖੀਏ ਪਰ ਤੂੰ ਇੱਕ ਐਹੋ ਜਿਹਾ ਪ੍ਰਣ ਕੀਤਾ ਜਿਹੜਾ ਪ੍ਰਣ ਹੀਰਿਆਂ ਵਰਗੇ ਦਾਤ ਨਾਲ ਜੋੜ ਇਹ ਦੂਜੀ ਯੁਗਤੀ ਕੋਸ਼ਿਸ਼ ਕਰਿਆ ਕਰੋ ਮਤਲਬ ਵਿਆਹ ਸ਼ਾਦੀਆਂ ਜੀ ਤੁਹਾਨੂੰ 1:3 2:00 ਵਜੇ ਪਾਰਟੀਆਂ ਵੇਲੇ ਵੀ ਵਜਦੇ ਆ ਤੇ ਗੁੱਸਾ ਨਾ ਕਰਿਓ ਸੀਰੀਅਲ ਵੇਖਦੇ ਆ ਵੀ ਵਜਦੇ ਆ ਕੋਸਾ ਤਨਾ ਸੀਰੀਅਲ ਵੀ ਕਈ ਵਾਰੀ 6:30 11 ਵਜੇ ਜਾ ਦਿੰਦੇ ਆ ਇਹ ਧਿਆਨ ਰੱਖ ਇਹ ਅਮਰਤ ਵੇਲਾ ਸੰਭਾਲਣਾ ਹੈ ਪਹਿਲੇ ਸੌਣ ਦਾ ਵੇਲਾ ਸੰਭਾਲੋ ਅਮਰਤ ਵੇਲਾ ਫਿਰ ਆਪੇ ਸੰਭਾਲਿਆ ਜਾਏ ਤੇ ਸੌਣ ਦਾ ਵੇਲਾ ਨਹੀਂ ਸੰਭਾਲਿਆ ਤੇ ਰੁਕ ਜਾ ਇਹ ਦੂਜੀ ਜੋਤੀ ਸਮੇ ਸਿਰ ਆਰਾਮ ਚ ਹੋ ਜਾ ਆ ਕਿਰਪਾ ਕਰਨੀ ਜੀ ਸਤ ਮਹਾਂ। ਤੀਜੀ ਜੁਗਤੀ। ਅਲਾਰਮ ਦਾ ਸਾਰਾ ਲੈ ਲਿਆ। ਕੋਈ ਗੁਨਾਹ ਨਹੀਂ। ਇੱਕ ਗੜੀ ਲਾਲੋ ਤੇ ਤੇ ਦੋ ਲਾਰਮ ਲਾਲੋ ਦੂਜੀ ਲਾਲੋ ਲਾਣੀ ਕੁਝ ਵੀ ਮਤਲਬ ਸਾਰਾ। ਇਹ ਮੈਂ ਗੱਲ ਬਿਲਕੁਲ ਆਮ ਕਰ ਰਿਹਾ ਤੁਹਾਡੇ ਨਾਲ। ਪਰ ਇਹਨੂੰ ਦੂਜੇ ਬੰਨੇ ਨਾ ਖਾਣਾ। ਤੁਹਾਡੇ ਚੋਂ ਕੁਝ ਬਖਸ਼ੀਆਂ ਰੂਹਾਂ ਬੈਠੀਆਂ ਹੋਣਗੀਆਂ। ਇਹ ਅਲਾਰਮ ਉਹਨਾਂ ਵਾਸਤੇ ਨਹੀਂ। ਜਿਹੜੇ ਹੁਣ ਮੈਂ ਗੱਲ ਬੋਲਣ ਲੱਗਾ ਉਹ ਤੁਹਾਡੇ ਚੋਂ ਕੁਝ ਸਮਝਣਗੇ ਕੁਝ ਨਹੀਂ ਆਮ ਅਵਸਥਾ ਚੋ అలਾਰਮ ਲਾ ਲਓ ਕੋਈ ਗੱਲ ਨਹੀਂ ਪਰ ਤੁਹਾਡੇ ਚੋਂ ਕਈ ਰੂਹਾਂ ਇਹੋ ਜੀਆਂ ਬੈਠੀਆਂ ਹੋਣਗੀਆਂ ਜਿਹੜੀਆਂ ਇੱਥੇ ਪਹੁੰਚੀਆਂ ਹੋਣਗੀਆਂ ਤੇ ਤੁਸੀਂ ਮਨ ਚ ਧਾਰ ਲਓ ਸਵੇਰ ਟ੍ਰੇਨ ਫੜਨੀ ਹੈ ਮਨ ਚ ਧਾਰ ਲਓ ਸਵੇਰੇ 7:30 ਉੱਠਣਾ ਹੈ ਤੇ ਮੈਂ ਗੁਰੂ ਦੀ ਜ਼ੋਰੀ ਚ ਕਹਿਣਾ ਉਹ ਜਾਣਦਿਆਂ ਨੇ ਜੋ ਉਹਨਾਂ ਨੇ ਸੋਚਿਆ ਹੋਵੇ ਇਹਨੇ ਵਜੇ ਉੱਠਣਾ ਤੇ ਆਪ ਛੀਤ ਸਿੰਘ ਕਿਸੇ ਨਾ ਕਿਸੇ ਰੂਪ ਵਿੱਚ ਕਿਰਪਾ ਕਰ ਦੇ। ਆਪ ਵਰਤਦੇ ਨੇ। ਕੋ ਬਿੱਦ ਬਣਦੀ ਹੈ। ਉਹਨੇ ਵਜੇ ਆਪਣੇ ਆਪ ਜਾ ਰਖਾ ਜਾਂਦੀ ਹੈ। ਬਿੱਦ ਬਣ ਜਾਂਦੀ ਹੈ। ਜਿਹੜੇ ਉੱਥੇ ਪਹੁੰਚੇ ਹੋਣ ਉਹ ਲਾਰਮ ਦੇ ਨਹੀਂ। ਉਹ ਤਰਗਾਈ ਡਿਊਟੀਆਂ ਲੱਗੀਆਂ। ਤੀ ਤੇ ਤੀਜੀ ਜੋਤੀ ਲਾਰਮ ਦਾ ਵੀ ਸਾਰਾ ਲੈ ਲੋ। ਇਹ ਵੀ ਸਾਈ ਚੌਥੀ ਜੁਗਤੀ ਪਾਣੀ ਦਾ ਜੱਗ ਸਰਾਣੇ ਸਰਾਣੇ ਨਹੀਂ ਮਤਲਬ ਪਲੰਘ ਕੋਲ ਛੋਟਾ ਜਿਹਾ ਮੇਜ਼ ਉੱਥੇ ਪਾਣੀ ਦਾ ਜੱਗ ਤੇ ਤੌਲੀਆ ਰੱਖ ਲਿਆ ਕਰ ਹੁਣ ਤੁਸੀਂ 5 ਵਜੇ ਉੱਠੇ ਹੋ ਨਾ ਯੂਰਪੀਅਨ ਨੀਂਦਰ ਦਾ ਪੂਰਾ ਪਿਆਰੇ ਬੈਜੋ ਚੌਂਕੜੀ ਮਾਰ ਕੇ ਹੁਣ ਯੋਰ ਪੂਰਾ ਪਿਆ ਆਪਣਾ ਹੱਥ ਖੜੋ ਤੌਲੀਆ ਜੱਗ ਤੋਂ ਟੱਕਣ ਲਾਓ ਤੌਲੀਆ ਢੋਬ ਦਿਓ ਯੋਰ ਪਿਆਰ ਉਹ ਤੋਲੀਆ ਗਿੱਲਾ ਫੜੋ ਅੱਖਾਂ ਨੂੰ ਲਾ ਦਿਓ ਮੈਂ ਮਹਾਰਾਜ ਦੀ ਜ਼ੋਰੀ ਕਹਿੰਦਾ 60% ਸੁਚੇਤ ਹੋ ਜਾਓਗੇ 60% ਇਹ ਹਾਨੀ ਕੀ ਨੀ ਕੀ ਗੱਲਾਂ ਹੁਣ ਤੁਹਾਨੂੰ ਦੱਸ ਦਈਏ ਕਿ ਇਹ ਕਿਉਂ ਸੁਚੇਤ ਹੋ ਜਾਓਗੇ ਪਾਣੀ ਨੂੰ ਵਰ ਮਿਲਿਆ ਨੂੰ ਵਰ ਮਿਲਿਆ ਰੱਬ ਨੇ ਜਦੋਂ ਬੰਦੇ ਨੂੰ ਧਰਤੀ ਤੇ ਭੇਜਿਆ ਹੈ ਨਾ ਉਹਨੇ ਵੀ ਕਿਹਾ ਤਾਂ ਕਹਿੰਦਾ ਗਾਰੰਟੀ ਪਾਓ ਕੋਈ ਤਾਂ ਗਾਰੰਟੀ ਪਾਓ ਬਈ ਬੰਦੇ ਦੀ ਗਾਰੰਟੀ ਹੈ ਕਾਗ ਜੀ ਕਾਰਵਾਈ ਪੂਰੀ ਕਰ ਲਈਏ ਉਦੋਂ ਇਹਨੇ ਜਲ ਦੇਵਤੇ ਪਾਣੀ ਨੇ ਇਹ ਗਵਾਈ ਪਾਈ ਹੈ ਕਿ ਇੰਨੀ ਕ ਮੈਂ ਗਵਾਈ ਪਾਣਾ ਵਾ ਨਿਰੰਕਾਰ ਜਦੋਂ ਸਵੇਰੇ ਮੈਨੂੰ ਪਿੰਡੇ ਤੇ ਪਾਏਗਾ ਨਾ ਇੱਕ ਵਾਰੀ ਮੈਂ ਵਾਹਿਗੁਰੂ ਘੜਾ ਦੇਵਾਂਗਾ ਮੁੜ ਕੇ ਸਾਰਾ ਦਿਨ ਲਵੇ ਨਾ ਲਵੇ ਇਹ ਬੀਤਦੀ ਹੈ ਸਾਡੇ ਨੂੰ ਦੇਖੋ ਕਈ ਵਾਰੀ ਚਾਰ ਚਾਰ ਕੀਰਤਨ ਹੁੰਦੇ ਪੰਜ ਪੰਜ ਜੇ ਮੈਂ ਸਾਜਦਾ ਕਾਗ ਜੀ ਦਾ ਕਈ ਵਾਰੀ ਤਿੰਨ ਕੀਰਤਨ ਹੋ ਗਏ ਥੱਕ ਗਿਆ ਇਹ ਤੇ ਰਾਉਂ ਦਾ ਟਾਈਮ ਹੈ ਹੀ ਨਹੀਂ ਚੌਥਾ ਫੇਰ ਯੋਰ ਪੂਰਾ ਪਿਆ ਹੁੰਦਾ ਹਾਲਸ ਦਾ ਥਕਾਵਟ ਦਾ ਤੇ ਸਾਡੇ ਨਾਲ ਵੀ ਦੀ ਜਦੋਂ ਚੌਥਾ ਕੀਰਤਨ ਨੇ ਉਧਰੋਂ ਨੀਂਦਰ ਦਾ ਯੋਰ ਪਿਆ ਵਾਸ਼ ਬੈਸਨ ਦੀ ਟੂਟੀ ਖੁੱਲੀ ਦੀਏ ਤੇ ਪਾਣੀ ਠੰਡੇ ਦੇ ਨਾਲ ਛਿੱਟੇ ਮਾਰੀਦੇ ਛਿੱਟੇ 5 ਮਿੰਟ ਮਾਰੀ ਜਾਈਦੇ ਮਾਰੀ ਜਾਈਦੇ ਛਿੱਟੇ ਉਹ 5 ਮਿੰਟ ਬਾਅਦ ਕੀ ਹੁੰਦਾ ਤੁਸੀਂ 2 ਘੰਟੇ ਲਈ ਸੁਚੇਤ ਹੋ ਗਏ ਜੋ ਮਰਜ਼ੀ ਕਰ ਲਓ ਉਦੋਂ ਮੈਂ ਕਹਾਂ ਜਲ ਤੇਰੇ ਚ ਵੀ ਤਾਕਤ ਆਖੋ ਸਤਨਾਮ ਤੂੰ ਵੀ ਸੁਚੇਤਤਾ ਲੈ ਆਉਣਾ ਹੈ ਕਿੰਨੀਆਂ ਹੋ ਗਈਆਂ ਜੀ 4 ਹੋ ਗਈਆਂ ਚਲੋ 2 ਮਿੰਟ ਬੈਠੇ ਹੋ ਕਿਰਪਾ ਕਰਿਓ ਟਟਾਈ ਵਿਚਾਰ ਤੁਹਾਡੇ ਜੋ ਜਿਹਦਾ ਦਿਲ ਕਰਦਾ ਅਮਰਤ ਵਿਲਾ ਸੰਭਾਲਣ ਤੇ ਮੈਂ ਗੁਰੂ ਦੀ ਜ਼ੁਰੀ ਚ ਕਹਨਾ ਵਾ ਇੱਕ ਜਾਂ ਦੋ ਜਪਜੀ ਸਾਹਿਬ ਦੇ ਪਾਠ ਵਧਾ ਦਿਓ ਇਹ ਪੰਜੇ ਜੁਮਤੇ ਪੰਜ ਕਰ ਲੋ ਬਹੁਤ ਵਧੀਆ ਜੋ ਤੁਹਾਡਾ ਨੇਮ ਹੈ ਨਾ ਉਸ ਤੋਂ ਇਲਾਵਾ ਐਸ ਵਾਸਤੇ ਵੱਖਰੇ ਉਹ ਜਿਹੜੇ ਇੱਕ ਜਾਂ ਦੋ ਜਪਜੀ ਸਾਹਿਬ ਪਾਠ ਕਰਕੇ ਰੋਜ਼ ਅਰਦਾਸ ਕਰਨੀ ਹੈ ਗੁਰੂ ਗੋਬਿੰਦ ਸਿੰਘ ਜੀ ਮੈਥੋਂ ਨਹੀਂ ਉੱਠਿਆ ਜਾਂਦਾ ਦੋ ਪਾੜ ਜਪਜੀਤ ਸਾਹਿਬ ਤੁਸੀਂ ਹੋਰ ਵੱਖਰੀ ਸੇਵਾ ਲਈਏ ਮੈਥੋਂ ਨਹੀਂ ਉੱਠਿਆ ਜਾਂਦਾ ਤੁਸੀਂ ਵਿਧ ਬਣਾ ਦਿਓ ਗੁਰੂ ਦੀ ਡਿਊਟੀ ਸੋਹਮਨੀ ਸਹਿਜ ਕਦੀ ਪੜੋ ਸਿੱਖ ਕੀ ਗੁਰ ਦੁਰਮਤ ਮਨ ਹਿਰੇ ਇਹਨਾਂ ਫੀਲਾਂ ਕਰਨਾ ਅਸੀਂ ਕੱਲਾ ਪਛਤਾਵਾ ਕਰੀ ਜਾਈਏ ਸਾਡਾ ਜੀ ਅੰਮ੍ਰਿਤ ਵੇਲਾ ਨਹੀਂ ਬਣਦਾ ਸਾਡਾ ਜੀ ਅੰਮ੍ਰਿਤ ਵੇਲਾ ਨਹੀਂ ਇਹ ਗੱਲਾਂ ਦਾ ਪਛਤਾਵਾ ਹੈ ਤੁਸੀਂ ਉਹਦੇ ਵਿੱਚ ਦੋ ਪਾੜ ਜਪਜੀ ਸਾਹਿਬ ਇੱਕ ਪੰਜ ਤਿੰਨ ਵਧਾਉਂਦੇ ਹੋ ਇਹ ਸੱਚਾ ਪਛਤਾਵਾ ਹਕੂ ਸਤਨਾਮ ਹਾਂ ਮਹਾਰਾਜ ਜੀ ਮੈਂ ਨਾਮ ਆਪ ਜੀ ਦੀ ਕਿਰਪਾ ਨਾਲ ਤੁਸੀਂ ਵਿਦ ਬਣਾਓ ਇਹ ਪੰਜਵੀਂ ਜੁਗਤੀ ਕੋਈ ਥੋੜਾ ਜਿਹਾ ਨਾਮ ਵੱਖਰਾ ਕੇ ਦਾਤ ਹੀਰਿਆਂ ਵਰਗੀ ਝੋਲੀ ਚ ਪਾ ਜੇ ਛੇਵੀਂ ਜੋਤੀ ਅੰਮ੍ਰਿਤ ਵੇਲੇ ਦੀ ਇਹ ਹੈ ਵੀ ਸਰਲ ਜੀ ਹੈ ਪਰ ਮੇਰਾ ਦਿਲ ਕਰਦਾ ਬੋਲ ਜਾ ਤੁਸੀਂ 5 ਵਜੇ ਉੱਠੇ ਹੋ ਹਾਂਜੀ ਤੁਸੀਂ ਤੋਲੀਆਂ ਵੀ ਗਿੱਲਾ ਲਾ ਲਿਆ ਅੱਖਾਂ ਨੂੰ 60% ਸੁਚੇਤ ਹੋ ਗਏ ਤਾਂ ਵੀ ਮਨ ਕਹਿੰਦਾ ਸੌਂ ਜਾ ਇੱਕ ਵਾਰੀ ਟਰਾਈ ਕਰਿਓ ਮੇਰੀ ਆਪਣੀ ਲਾਈਫ ਜੇ ਟਰਾਈ ਕਾਮਯਾਬ ਹੋਈਗੇ ਯੂਰਪੀਆ ਨੂੰ ਥਕਾਵਟ ਹੋਈ ਜੀ ਜਦੋਂ ਤੁਹਾਨੂੰ 5 ਵਜੇ ਪੂਰਾ ਯੂਰਪਿਆ ਹੋਵੇ ਤੋਲੀਆਂ ਵੀ ਗਿੱਲਾ ਅੱਖਾਂ ਨੂੰ ਲਾ ਲਿਆ ਤਾਂ ਵੀ ਯੂਰਪਿਆ ਹੋਇਆ ਤੇ ਇੱਕ ਗੱਲ ਕਿਹਾ ਕਰੋ ਮਨ ਨੂੰ ਮਨਾ ਮਨਾ ਉੱਠ ਪੈ ਇਸ਼ਾਨਾਨ ਕਰਕੇ ਜੁੜ ਜਾ ਮਨਾ 8 ਵਜੇ ਤਨ ਫਿਰ ਸੁਵਾ ਦੇਾਂਗੇ ਇੱਕ ਕਦੀ ਟਰਾਈ ਕਰਿਆ ਜੀ ਮੈਂ ਜਦੋਂ ਆਪਣੇ ਮਨ ਨੂੰ ਕਈ ਵਾਰੀ ਕਹਿੰਦਾ ਨਾ ਵੀ ਤੈਨੂੰ 8:30 ਫਿਰ ਸੁਵਾ ਦੇਾਂਗੇ ਅੱਧੇ ਪੌਣੇ ਘੰਟੇ ਲਈ ਤੇ ਕਈ ਵਾਰ ਹਿੰਮਤ ਆ ਜਾਂਦੀ ਆਪੋ ਸਤਨਾਮ ਚੱਲ ਕੋਈ ਨਹੀਂ 8:30 ਫਿਰ ਅੱਧਾ ਪੌਣਾ ਘੰਟਾ ਲੱਕ ਸਦਾ ਕਰ ਲਾਂਗੇ ਉੱਠ ਪਈਏ ਇੱਕ ਕਦੀ ਟਰਾਈ ਕਰਿਆ ਸਰਲ ਜੀ ਹੈ ਪਰ ਕਈ ਵਾਰੀ ਸਰਲ ਵੀ ਬੜਾ ਵੱਡਾ ਕਾਮਯਾਬੀ ਲੈ ਜਾਂਦਾ ਸਤਵੇਂ ਯੁਗ ਦੀ ਅੰਮ੍ਰਿਤ ਵੇਲੇ ਦੀ ਸਤਵੀਂ ਹਏ ਹਏ ਹੁਣ ਇਹਨੂੰ ਫੀਲ ਨਾ ਕਰਨਾ ਦੂਜੇ ਬੰਦੇ ਨਾਲ ਖੜਨਾ ਸਤਵੇਂ ਯੁਗਤੀ ਥੋੜੀ ਜੀ ਹਾਰਡ ਆ ਮਾੜੀ ਜੀ ਪਰ ਆਪਾਂ ਨਿਰਮਲ ਭੈ ਵਿੱਚ ਇਹ ਮਹਾਂਪੁਰਜ ਦੱਸਦੇ ਸੀ ਕਹਿੰਦੇ ਜਦੋਂ ਤੁਸੀਂ ਸਵੇਰੇ ਉੱਠੇ ਹੋ ਨਾ 5 ਵਜੇ 4:30 ਤੇ ਹੁਣ ਦਿਲ ਨਹੀਂ ਕਰ ਰਿਹਾ ਉੱਠਣ ਨੂੰ ਨਹੀਂ ਕਰ ਰਿਹਾ ਤੇ ਕਹਿੰਦੇ ਸਤਵੇਂ ਯੁਗਤੀ ਏ ਆਪਣੇ ਮਨ ਨੂੰ ਕਿਹਾ ਕਰੋ ਮਨਾ ਮਨਾ ਕਿਤੇ ਅੱਜ ਦਾ ਦਿਨ ਤੇਰਾ ਖੀਰਲਾ ਦਿਨ ਨਾ ਹੋਵੇ ਇਹਨੂੰ ਦੂਜੇ ਬੰਦੇ ਨਾਲ ਖੜਨਾ ਵੈਰੂਦ ਸਭ ਦੀ ਉਮਰ ਲੰਬੀ ਕਰੇ ਤੁਹਾਡੀ ਰਾਖੀ ਕਰੇ ਆਂਗ ਸੰਗ ਰਵੇ ਰੱਖ ਦਿਨ ਤੇ ਜਾਣਾ ਨਾ ਇਹ ਮਨ ਨੂੰ ਕਿਤੇ ਇਹ ਕਹੂਗਾ ਨਾ ਬਾਈ ਚਾਂਸ ਜੇ ਤੇਰਾ ਆਖਰੀ ਦਿਨ ਹੋਇਆ ਤੇ ਜਦੋਂ ਤੈਨੂੰ ਉਥੇ ਪੇਸ਼ ਕੀਤਾ ਤੇ ਉਹਨੇ ਤੇਰੇ ਖਾਤੇ ਦੀ ਵਿਚਕਾਰੋਂ ਨਾ ਵੇਖਿਆ ਅਖੀਰ ਤੋਂ ਹੀ ਵੇਖ ਲਿਆ ਆਖੋ ਸਤਨਾ ਓਹੋ ਇਹ 7:30 ਉੱਠੀ ਏ ਜਿਉਂ ਨੇ ਤੇਰਾ ਖਾਤੇ ਦਾ ਖੀਰਲਾ ਪੇਜ ਹੀ ਕਈ ਵਾਰੀ ਅਫਸਰ ਜਿਹੜਾ ਹੈ ਮਾਲਕ ਜਿਹੜਾ ਨਾ ਸਟਾਰਟਿੰਗ ਦੇ ਪੇਜ ਵੇਖ ਲੈਂਦਾ ਖੀਰਲੇ ਵੇਖ ਲੈਂਦਾ ਤੇ ਜਿਉਂ ਨੇ ਖੀਰਲਾ ਪੇਜ ਵੇਖ ਲਿਆ 7:30 ਉੱਠੀ 7:30 ਉੱਠਿਆ ਉੱਠਿਆ ਵੀ ਕਹਿ ਦਿੰਨੇ ਹੋਵੇ ਤੇ ਬੀਬੀਆਂ ਕਹਿੰਦੇ ਸਾਨੂੰ ਹੀ ਕਿਹਾ ਹੈ ਤੇ ਕੀ ਮੂਹ ਖੈਂਦਾ ਇਹ ਵੀ ਭੈ ਇਹਨੂੰ ਨਿਰਮਲ ਭੈ ਕਹਿੰਦੇ ਆ ਕਦੀ ਲਾਵਾਂ ਪੜੋ ਨਾ ਲਾਵਾਂ ਤੇ ਤੀਜੀ ਲਾਂਚ ਕਹਿੰਦੇ ਨਿਰਮਲ ਭੋਪਾਇਆ ਅਰਗੁਣ ਇਹ ਨਰਮਲ ਪੈ ਵਧੀਆ ਤੇ ਤੁਹਾਡੀ ਸੰਗਤ ਚੋਂ ਮੈਨੂੰ ਕਿਸੇ ਨੇ ਕਿਹਾ ਸੀ ਕਹਿੰਦਾ ਜੀ ਮੈਂ ਦੋ ਲਾਰਮ ਲਾਣਾ ਵਾ ਫਿਰ ਇੱਕ ਟੈਲੀਫੋਨ ਦਾ ਲਾਰਮ ਹੁੰਦਾ ਟੈਲੀਫੋਨ ਦਾ ਵੱਖਰਾ ਲਾਰਮ ਹੁੰਦਾ ਵੀ ਟੈਲੀਫੋਨ ਵਾਲੇ ਬਿੱਲ ਮਾਰ ਦਿੰਦੇ 9 ਵਜੇ ਕਹਿੰਦਾ ਜੀ ਦੋ ਲਾਰਮ ਘੜੀ ਦੇ ਲਾਣਾ ਇੱਕ ਲਾਰਮ ਟੈਲੀਫੋਨ ਵਾਲਾ ਲਾਣਾ ਤੇ ਚੌਥਾ ਮੈਂ ਵੋਟੀ ਨੂੰ ਕਿਹਾ ਹੋਇਆ ਉਹਨੇ ਲਾਰਮ ਲਾਉਂਦਾ 4:30 1 5 ਦੂਜਾ 5:30 ਆਪਣਾ ਟੈਲੀਫੋਨ ਦਾ ਕਹਿੰਦਾ ਸਾਢੇ 5 ਮੈਂ ਵੋਟੀ ਨੂੰ ਕਿਹਾ ਵੀ ਤਿੰਨੇ ਜਗ੍ਹਾ ਤੋਂ ਨਾ ਉਠਾਂ ਤੇ ਤੂੰ ਠਾ ਦੇਣਾ ਕਹਿੰਦਾ ਜੀ ਮੈਂ ਪਹਿਲਾ అలਾਰਮ ਵਜਦਾ ਤਾਂ ਵੀ ਨਹੀਂ ਉੱਠਦਾ ਦੂਜਾ ਵਜਦਾ ਤਾਂ ਵੀ ਨਹੀਂ ਮੇਰੇ ਕੋ ਉੱਠਿਆ ਜਾਂਦਾ ਟੈਲੀਫੋਨ ਨਾਲ ਬੈਲ ਮਾਰ ਦੇ ਉਹ ਵੀ ਮੈਂ ਚੁੱਕ ਕੇ ਰੱਖ ਦੇਣਾ ਤੇ ਚੌਥਾ ਮੇਰੀ ਘਰ ਵਾਲੀ ਹਲਾ ਲਾ ਕੇ ਥੱਕ ਜਾਂਦੀ ਕਹਿੰਦਾ ਮੇਰਾ ਕੀ ਕਸੂਰ ਹੈ ਮੈਂ ਤਾਂ ਸਾਰਾ ਕੁਝ ਕੀਤਾ ਆਪ ਕੋ ਸਤਨਾ ਮੇਰਾ ਕੀ ਕਸੂਰ ਹੈ ਮੈਂ ਇਹਦਾ ਜਵਾਬ ਸੁਣਿਆ ਸੀ ਮਹਾਂਪੁਰਸ਼ਾਂ ਤੋਂ ਅੱਛਾ ਇੰਨਾ ਚੰਗਾ ਤੂੰ ਪਹਿਲਾ ਲਾਰਮ ਹੀ ਲੰਨਾ ਦੂਜਾ ਵੀ ਫਿਰ ਟੈਲੀਫੋਨ ਦਾ ਲਾਰਮ ਹੀ ਫਿਰ ਚੌਥਾ ਘਰ ਵਾਲੀ ਤੈਨੂੰ ਠੰਮ ਵੀ ਆ ਤਾਂ ਵੀ ਨਹੀਂ ਉੱਡਦਾ ਤੂੰ ਕਹਿੰਦਾ ਮੇਰਾ ਹੁਣ ਕੀ ਕਸੂਰ ਹੈ ਮੈਂ ਤਾਂ ਫਰੀ ਹਾਂ ਮੈਂ ਤਾਂ ਪੂਰੀ ਕੋਸ਼ਿਸ਼ ਕੀਤੀ ਫਿਰ ਮੈਂ ਮਹਾਪੁਰਸ਼ਾਂ ਤੋਂ ਜਵਾਬ ਸੁਣਿਆ ਸੀ ਮੈਂ ਕਿਹਾ ਵੀ ਪਹਿਲਾ ਲਾਰਮ ਵੀ ਵੱਜ ਗਿਆ ਦੂਜਾ ਵੀ ਵੱਜ ਗਿਆ ਟੈਲੀਫੋਨ ਵਾਲਾ ਵੀ ਵੱਜ ਗਿਆ ਹੁਣ ਤੇਰੀ ਘਰ ਵਾਲੀ ਜੇ ਤੈਨੂੰ ਆ ਕੇ ਲਾ ਕੇ ਇੰਨਾ ਹੀ ਕਹਿ ਦੇਵੇ ਮੈਂ ਕਿਹਾ ਤੈਨੂੰ ਇੰਨਾ ਹੀ ਕਹਿ ਦੇਵੇ ਉੱਠੋ ਜੀ ਤੁਹਾਡੇ ਮੰਜੇ ਥੱਲੇ ਸੱਪ ਹੈਗਾ ਮੈਂ ਕੱਢਾਂਗਾ ਕਿ ਨਹੀਂ ਆਹ ਕਿਆ ਕੋ ਸਤਨਾਹਾਂ ਵੀ ਤੈਨੂੰ ਕਹਿਦੇ ਚਾਰ ਫੁੱਟ ਲੰਬਾ ਥੱਲੇ ਮੰਜੇ ਦੇ ਸਾਤੇ ਮੈਂ ਕਿਹਾ ਫੇਰ ਉੱਠੇਗਾ ਕਿ ਨਹੀਂ ਕਹਿੰਦਾ ਜੀ ਉੱਠਣਾ ਇੱਕ ਪਾਸੇ ਰਿਹਾ ਬਾਹਰ ਨੂੰ ਭੱਜਾਂਗਾ ਮੈਂ ਤੇ ਬਾਹਰ ਨੂੰ ਭੱਜਾਂਗਾ ਫੇਰ ਉੱਠਣਾ ਇੱਕ ਪਾਸੇ ਰਿਹਾ ਮੈਂ ਕਿਹਾ ਬਸ ਇੰਨੀ ਕੁ ਕੁੰਡੀ ਏ ਗੁਰਬਾਣੀ ਕਹਿੰਦੀ ਏ 나ਗ ਰੂਪੀ ਕਾਲ ਪਤਾ ਨਹੀਂ ਕਿਹੜੇ ਵੇਲੇ ਤੇਰੇ ਕੋਲ ਆ ਜਾਣਾ ਆਖੋ ਸਤਨਾਹਾਂ ਇਹਨੂੰ ਕੋਲ ਜਾਣ 나ਗ ਰੂਪੀ ਕਾਲ ਪਤਾ ਹੀ ਨਹੀਂ ਉਨੇ ਕਿਨੇ ਸਵਾਸ ਦਿੱਤੇ ਗਿਣ ਕੇ ਆਖੋ ਸਤਨਾਹ ਕਿ ਥੋੜਾ ਜਿਹਾ ਨਿਰਮਲ ਭੈ ਰੱਖੋ ਸਤਵੀਂ ਯੁਗਤੀ ਕਿ ਮਨਾ ਕਿਤੇ ਆਖਰੀ ਦਿਨ ਨਾ ਹੋਵੇ ਉਥੇ ਫਿਰ ਕੀ ਤੇਰੀ ਹਾਜ਼ਰੀ ਲੱਗੂ ਗੱਜ ਕੇ ਆਖੋ ਸਤਨਾਹ ਅੱਜ 8 ਵਜੇ ਉੱਠੀ ਸੀ ਅੱਜ 7 ਵਜੇ ਤੇ ਸੱਤ ਯੁਗਤੀਆਂ ਨੇ ਜਿਹੜੀਆਂ ਤੁਹਾਨੂੰ ਸੈਡ ਸਯੋਗ ਦੇ ਸਕਦੀਆਂ ਤੇ ਮੈਂ ਇੱਕ ਗੁਰੂ ਦੀ ਜ਼ੁਰੀ ਕਹਿਣਾ ਗੁਰੂ ਗੋਬਿੰਦ ਸਿੰਘ ਜੀ ਦੇ ਸਹਿਬਜ਼ਾਦਿਆਂ ਦਾ ਸ਼ੀਦੀ ਵਿਹਾੜੇ ਦੇ ਦਿਨ ਭਾਈ ਸੰਗਤ ਸਿੰਘ ਜੀ ਹੋਰ ਸਿੰਘਾਂ ਦੇ ਸ਼ੀਦੀ ਦਿਹਾੜੇ ਦੇ ਦਿਨ ਅੱਜ ਇੱਥੇ ਤੁਹਾਡੇ ਮਨਾਏ ਸਫਲੇ ਹੋ ਜਾਣਗੇ ਅਗਰ ਤੁਹਾਡੇ ਚੋਂ ਕੋਈ ਇੱਕ ਵੀ ਅੰਮ੍ਰਿਤ ਵੇਲਾ ਸੰਭਾਲ ਗਏ ਜਿਕਾਰਾ ਗੱਜ ਕੇ ਛੱਡੋ ਪਿਆਰ ਨਾਲ ਆ ਵਾਹ ਸੁਨਹਿਾਰ ਸ੍ਰੀ ਅਕਾਲ ਜਲਗੀ ਤਰਨੇ ਜੰਗ ਦੇ ਮੈਦਾਨ ਚ ਵੀ ਅੰਮ੍ਰਿਤ ਵੇਲਾ ਸੰਭਾਲਿਆ ਇਹ ਗੜੀ ਤੋਂ ਸਹਿਬਜ਼ਾਦਿਆਂ ਦੀ ਸਿੰਘਾਂ ਦੀਆਂ ਸ਼ਹੀਦੀਆਂ ਇਹ ਉਹ ਦਿਹਾੜੇ ਜਾ ਰਹੇ ਨੇ